PS ਘੁੰਮਣ ਸਾਹਿਬ, ਸੈਸ਼ਨ ਕੋਰਟ Hoshiarpur, ਔਰ ਉਹਨਾਂ ਦੇ ਨਾਲ ਹਰਪ੍ਰੀਤ ਸਿੰਘ ਮੁੰਦਰ ਸਾਹਿਬ, ਜਿਹੜੇ ਕਿ ਆਪਣੇ ਲੋਅਰ ਕੋਰਟ ਦੇ ਐਡਵੋਕੇਟ ਨੇ, ਸਾਡੇ ਕੋਲ ਇੱਥੇ ਦਰਬਾਰ ਦੇ ਉੱਤੇ ਪਹੁੰਚੇ ਨੇ। ਅਸੀਂ ਇਹਨਾਂ ਨੂੰ ਦਰਬਾਰ ਤੇ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਇਹਨਾਂ ਦਾ ਲੰਬੜਦਾਰ ਨਰਿੰਦਰਪਾਲ ਸਿੰਘ ਵੱਲੋਂ ਸਨਮਾਨ ਕੀਤਾ ਗਿਆ PS ਘੁੰਮਣ ਸਾਹਿਬ ਦਾ। ਕਿਸੇ ਵਿਅਕਤੀ ਦਾ ਕੋਈ
ਡੁੱਬਦੀ ਨੀ ਬਹਿ ਜੇ ਭਾਵੇਂ ਸਾਰੀ ਖੁਦਾਈ ਏ। ਕਹਿੰਦੇ ਪਰ ਸ਼ਰਤ ਹੈ, ਤੁਹਾਡਾ ਸਾਰਿਆਂ ਦਾ ਬਚਾਅ ਹੋ ਜਾਣਾ ਹੈ। ਤੇ ਕਿਹੜੇ ਕਿਹੜੇ ਪਾਰ ਲੱਗਣਾ ਚਾਹੁੰਦੇ ਨੇ, ਹੱਥ ਉੱਪਰ ਜ਼ਰਾ। ਹੱਥ ਏਦਾਂ ਉੱਪਰ ਹੋਣੇ ਚਾਹੀਦੇ ਨੇ ਜੇ ਪਾਰ ਲੱਗਣਾ। ਕਹਿੰਦੇ ਕਿੱਦਾਂ? ਹੋ ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ, ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ, ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ।
ਫਕੀਰਾਂ ਦੀਆਂ ਪਾਵਰਾਂ ਨੂੰ ਕਿਹੜੇ ਕਿਹੜੇ ਮੰਨਦੇ ਨੇ? ਇੱਕ ਤਾੜੀ ਵਜਾਓ ਮੌਲਾ ਅਲੀ ਸਰਕਾਰ ਦੇ ਇਹਨਾਂ ਵਜ਼ੀਰਾਂ ਲਈ, ਜਿਹੜੇ ਲੋਕਾਂ ਦੀ ਖੈਰ ਮੰਗਦੇ ਨੇ, ਦੁਨੀਆ ਦੀ ਖੈਰ ਮੰਗਦੇ ਨੇ। ਇੱਕ ਤਾੜੀ ਹੋਣੀ ਚਾਹੀਦੀ ਹੈ ਫਕੀਰ ਲੋਕਾਂ ਲਈ। ਹੱਥ ਉੱਪਰ ਜ਼ਰਾ। ਇਹ ਪਤਾ ਕੀ ਕਹਿੰਦੇ ਨੇ ਬਾਬਾ ਜੀ? ਅਲੀ ਵਾਲੇ ਆਂ ਅਸੀਂ, ਅਲੀ ਵਾਲੇ ਆਂ, ਅਲੀ ਵਾਲੇ ਆਂ ਅਸੀਂ।
ਅੱਜ ਪੀਰਾਂ ਦੇ ਪੀਰਾ, ਮੇਰੀ ਅਰਜ਼ ਸੁਣੀ ਕੰਨ ਕਰਕੇ, ਉਸ ਬੇੜੀ ਨੂੰ ਖਤਰਾ ਕਾਹਦਾ? ਇਹ ਕਲਾਮ ਦੇ ਨਾਲ ਬਾਲੀਵੁੱਡ ਸਟਾਰ ਜਨਾਬ ਕਮਲ ਖਾਨ ਸਾਹਿਬ।
ਨਬੀ ਪਾਕ ਸਰਕਾਰ ਦੇ ਲਖ਼ਤੇ ਜਿਗਰ, ਦਿਲ ਦੇ ਟੁਕੜੇ ਤੇ ਬੀਬੀ ਜ਼ਹਰਾ ਫਾਤਮਾ ਦੇ ਲਾਲ ਮੌਲਾ ਹੁਸੈਨ। ਆਹਾ। ਮੌਲਾ ਹੁਸੈਨ ਦੇ ਦੀਵਾਨੇ ਕਿਹੜੇ ਕਿਹੜੇ ਨੇ? ਹੱਥ ਉੱਪਰ ਜ਼ਰਾ। ਤਾੜੀ ਹੋਣੀ ਚਾਹੀਦੀ ਹੈ ਮੌਲਾ ਹੁਸੈਨ ਦੇ।
ਦੇ ਮੈਨੂੰ ਥਾਂ ਇਮਾਮ ਵਰਗਾ ਬਣਾਵਾਂ, ਹੋ ਰੱਬਾ ਦੇ ਮੈਨੂੰ ਥਾਂ ਇਮਾਮ ਵਰਗਾ ਬਣਾਵਾਂ, ਉਹ ਨਾਲੇ ਬਾਲਾਂ ਦੀਵੇ ਮੌਲਾ ਹੁਸੈਨ ਦੇ। ਦੂਰ ਬੇਚੈਨੀ ਹੋਵੇ, ਦੂਰ ਬੇਚੈਨੀ ਹੋਵੇ, ਇਸ਼ਕ ਹੁਸੈਨੀ ਹੋਵੇ, ਦੂਰ ਬੇਚੈਨੀ ਹੋਵੇ, ਇਸ਼ਕ ਹੁਸੈਨੀ ਹੋਵੇ, ਦੂਰ ਬੇਚੈਨੀ ਹੋਵੇ, ਇਸ਼ਕ ਹੁਸੈਨੀ ਹੋਵੇ, ਉਹ ਨਾਲੇ ਬਾਲਾਂ ਦੀਵੇ ਮੌਲਾ ਹੁਸੈਨ ਦੇ। ਰੱਬਾ ਦੇ ਦੇ ਮੈਨੂੰ ਥਾਂ ਇਮਾਮ ਵਰਗਾ।
ਸਟੇਜ ਤੇ ਵਿਰਾਜਮਾਨ ਨੇ, ਇਹ ਮੇਰੇ ਮੌਲਾ ਪੰਜਤਨ ਪਾਕ ਦੇ ਵਜ਼ੀਰ ਨੇ। ਇਹ ਪਤਾ ਕੀ ਕਹਿੰਦੇ ਨੇ? ਅਲੀ।
ਚੰਗਿਆਂ ਜੰਮ ਕੇ ਤੂੰ ਨਿਭਾਈ ਰੱਖੀਂ ਸੋਹਣਿਆ।
ਅੱਜ ਆਸਤਾਨੇ ਜੋਤਰੀ ਚਾਹੀਏ ਚਿਸ਼ਤੀ ਸਾਬਰੀ ਘਰਾਨਾ ਸਿਲਸਿਲਾ ਜੱਦੀ ਬਾਬਾ ਸ਼ੇਖ ਫਰੀਦ, ਜਿਨ੍ਹਾਂ ਦਾ ਅੱਜ ਸਾਲਾਨਾ ਉਰਸ ਮਨਾਇਆ ਗਿਆ, ਜਿਸ ਦੇ ਵਿੱਚ ਰਾਤ 25 ਤੋਂ ਵੱਧ ਕਵਾਲਾਂ ਨੇ ਹਿੱਸਾ ਲਿਆ ਤੇ ਬਹੁਤ ਜ਼ਿਆਦਾ ਸੰਗਤ ਇੰਨੀ ਗਰਮੀ ਦੇ ਵਿੱਚ ਆਸਤਾਨੇ ਤੇ ਸਾਜਾ ਪ੍ਰਦਾਨ ਕਰਨ ਆਈ। ਅਸੀਂ ਸਾਰਿਆਂ ਦੀਆਂ ਹੱਥਾਂ ਮੁਰਾਦਾਂ ਜਾਇਜ਼ ਮਨੋਕਾਮਨਾ ਤੇ ਸ਼ਾਨ ਨਿਹਾਲ ਦੇ ਸਦਕਾ ਭਲੇ ਕਰਨ, ਮਿਹਰ ਕਰਨ, ਕਰਮ ਕਰਨ। ਕਲਾਕਾਰ ਜਿਹੜੇ ਰਾਤ ਗਾ ਕੇ ਗਏ ਨੇ, ਉਹਨਾਂ ਦੇ ਵਿੱਚ ਗੁਰਮੀਤ ਬਖਸ਼ੀ, ਕਾਨਾ ਕਾਦਰੀ, ਰਵੀ ਬੈਂਚਾ, ਆਸਫ ਸਾਬਰੀ, ਅਮਰ ਦੀਵਾਨਾ, ਹੋਰ ਵੀ ਕਈ ਕਲਾਕਾਰ ਆਏ।
ਜੇਕਰ ਗੱਲ ਕੀਤੀ ਜਾਵੇ ਤਾਂ ਮੇਲੇ ਦੇ ਵਿੱਚ ਬਹੁਤ ਜ਼ਮੀਨ ਆਸਾ ਪਾਸਾ ਕੰਮ ਨਜ਼ਰ ਆ ਰਿਹਾ ਹੈ। ਇਹਦੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਅੱਜ ਤੱਕ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਚਲੋ, ਜਿਮਨੀ ਇਲੈਕਸ਼ਨ ਦੇ ਕਰਕੇ ਪ੍ਰਸ਼ਾਸਨ ਥੋੜਾ ਮਜਬੂਰੀ ਦੇ ਵਿੱਚ ਹੈ। ਅਸੀਂ ਫੇਰ ਵੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਜਿੰਨਾ ਵੀ ਉਹ ਸਾਨੂੰ ਸਹਿਯੋਗ ਦੇ ਰਹੇ ਨੇ, ਬਹੁਤ ਜ਼ਿਆਦਾ ਸਹਿਯੋਗ ਆ। ਹਰ ਪਾਸੇ ਸਾਨੂੰ ਪ੍ਰਸ਼ਾਸਨ, ਪੁਲਿਸ, ਸਾਰੇ ਹੀ ਸਹਿਯੋਗ ਦੇ ਰਹੇ ਨੇ। ਸਾਰਾ ਦਾ ਵੱਧ ਸਹਿਯੋਗ ਸਾਨੂੰ ਇਲਾਕੇ ਦੀ ਸੰਗਤ ਦਾ ਆ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਉੱਤੇ ਮੇਲੇ ਨੂੰ ਕਰਾ ਰਹੇ ਨੇ ਔਰ ਸਾਰੀ ਸੰਗਤ ਦੀ ਸੇਵਾ ਸੰਭਾਲ ਕਰ ਰਹੇ ਨੇ। ਅਸੀਂ ਸਮੂਹ ਨਗਰ ਦਾ, ਸਮੂਹ ਇਲਾਕੇ ਦਾ, ਸਮੂਹ ਇਲਾਕੇ ਦੀ ਸੰਗਤ ਦਾ ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਦਰਬਾਰ ਬਾਬਾ ਜੋਤ ਅਲੀ ਸ਼ਾਹ ਸਾਹਿਬ ਗੱਦੀ ਬਾਬਾ ਸ਼ੇਖ ਫਰੀਦ ਜੀ ਦੇ ਸਾਲਾਨਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਮੂਹ ਸੰਗਤਾਂ ਦਾ ਇਸ ਮੇਲੇ ਵਿੱਚ, ਸਮੂਹ ਸੰਗਤਾਂ ਦਾ ਇਸ ਮੇਲੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।